ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੀਂ ਵੀਡੀਓ ਦੇ ਵਿੱਚ। ਤੇ ਆਪਾਂ ਨੇ ਬਾਈ ਇੱਕ ਪਰਸੋਂ ਹਾਲੈਂਡ ਦੇ ਨਾਲ ਰੋਟਾਵੇਟਰ ਦੀ ਵੀਡੀਓ ਪਾਈ ਸੀਗੀ ਜੀ, ਸ਼ਕਤੀਮਾਨ ਦਾ ਰੋਟਾਵੇਟਰ। ਤੇ ਉਹ ਵੀਡੀਓ ਦੇਖ ਕੇ ਤਕਰੀਬਨ ਬਾਈ ਬਹੁਤ ਸਾਰੇ ਵੀਰਾਂ ਦੀਆਂ ਫੋਨ ਕਾਲਾਂ ਆਈਆਂ। ਬਾਅਦ ਚ ਵੀ ਰੋਟਾਵੇਟਰ ਆਪਣਾ ਦੂਜੇ ਦਿਨ ਹੋ ਗਿਆ ਸੀਗਾ ਸੇਲ, ਤੇ ਲੈਣ ਬਾਈ ਨੇ ਅੱਜ ਆਏ ਆ। ਤੇ ਰੋਟਾਵੇਟਰ ਬਾਈ ਚੱਲਿਆ ਵੀ ਦੂਰ, ਆਪਣਾ ਬੰਗੇ ਏਰੀਆ ਦੇ ਵਿੱਚ ਚੱਲਿਆ ਜੀ, ਨਵਾਂ ਸ਼ਹਿਰ ਤੇ ਵੀ ਅੱਗੇ। ਤੇ ਬਾਈ ਨੇ ਲੈਣ ਪਹੁੰਚੇ ਹੋਏ ਆ, ਥੋੜੀ ਮੁਲਾਕਾਤ ਕਰਾਉਣਾ। ਆਹ ਰੋਟਾਵੇਟਰ ਕਰਨ ਵੀ ਦਿਖਾ ਦੇ ਬਾਈ। ਤੇ ਆਪਾਂ ਨੇ ਬਾਈ ਪਿੱਛੇ ਕੱਟਿਆ ਰੋਟਾਵੇਟਰ ਇਹ, ਦੇਖੋ ਜੀ, ਰੂਲਾ ਵੀ ਨਾਲੇ ਆ, ਸੱਤ ਫੁੱਟਾ ਰੋਟਾਵੇਟਰ, ਬਹੁਤ ਸਾਫ਼ ਕੰਡੀਸ਼ਨ ਦਾ ਰੋਟਾਵੇਟਰ ਆ ਜੀ। ਬਲੇਡ ਬਲੂਡ ਬਹੁਤ ਵਧੀਆ ਪਏ ਆ ਇਹਦੇ। ਤੇ ਇਹ ਕਰਨ ਵੀ ਦੇਲਾ ਪਹਿਲਾਂ ਬਾਈ ਇਹ ਬੜੇ ਗੇਅਰ 'ਚ ਆਉਂਦਾ ਸੀਗਾ, ਹੁਣ ਤਾਂ ਗੇਅਰ ਥੋੜਾ ਛੋਟਾ ਕਰਤਾ ਸ਼ਕਤੀਮਾਨ ਨੇ। ਤੇ ਪਹਿਲਾਂ ਸੋਲਾਂ ਸਤਾਰਾਂ ਤੱਕ ਇਸੇ ਗੇਅਰ ਦੇ ਵਿੱਚ ਆਏ ਆ ਰੋਟਾਵੇਟਰ ਇਹ। ਇਹ ਬਿਲਕੁਲ ਮੇਰੇ ਪਿੰਡ ਬਾਈ ਹੈਪੀ ਬਾਈ ਨਾਲ ਕੋਲ ਦਾ ਰੋਟਾਵੇਟਰ ਇਹ, ਬਾਈ ਇਹਨਾਂ ਨੇ ਨਵਾਂ ਹੀ ਲੱਤਾ ਤਾ ਇਹ, ਤੇ ਹੁਣ ਉਹਨਾਂ ਨੇ ਟਰੈਕਟਰ ਬਦਲ ਲਿਆ ਇਸ ਵਾਰ, ਤਾਂ ਕਰਕੇ ਬਾਈ ਨੇ ਕਹਿੰਦੇ ਅਸੀਂ ਵੀ ਦੇ ਕੇ ਦੂਆ ਕਰ ਲੈਣਾ। ਆਜੋ ਵੀਰੇ ਮਾੜਾ ਯਾਰ, ਆਜੋ ਯਾਰ, ਆਜੋ ਆਜੋ, ਜਗੋ ਨਾ ਬਾਈ ਨੇ ਜਗਦੇ ਬਹੁਤ ਆ ਬਾਈ।
ਨਾ ਭਾਈ,
ਆਜਾ ਆਜਾ ਵੀਰੇ, ਇੱਕ ਮਿੰਟ ਇੱਧਰ ਨੂੰ ਆਜੋ, ਆਜੋ ਆਜੋ।
ਨਾ ਕੋਈ ਨਾ ਭਾਈ ਗੱਲ।
ਤੇ ਆ ਵੀਰ ਨੇ ਲੱਤਾ ਬਾਈ ਰੋਟਾਵੇਟਰ। ਹੋਰ ਵੀਰੇ ਕੀ ਹਾਲ ਹੈ ਜੀ?
ਹਾਂਜੀ, ਵਧੀਆ ਭਾਜੀ।
ਠੀਕ ਹੋ? ਆ ਵੀਰੇ ਤੂੰ ਵੀ ਆ ਜਾ, ਆ ਜਾ ਆ ਜਾ, ਬੁਲਾਉਂਦੇ ਨਹੀਂ ਕੁਝ ਵੀ ਤੇਤੇ।
ਆ ਜਾ।
ਕਿਹੜਾ ਪਿੰਡ ਆ ਵੀਰ ਇਹਨਾਂ ਦਾ ਜੀ?
ਸਰਾਲਕਾ ਜੀ ਭਾਜੀ।
ਸਰਾਲ ਕਾਜੀਆਂ।
ਹਾਂਜੀ ਹਾਂਜੀ ਹਾਂਜੀ, ਬੰਗਿਆਂ ਤੋਂ।
ਤੇ ਬੰਗਿਆਂ ਤੋਂ ਪੈ ਗਏ ਜੀ? ਅੱਛਾ, ਬੰਗਿਆਂ ਤੋਂ ਕਿੱਧਰ ਨੂੰ ਆਈ ਇਹ?
ਇਹ ਬੰਗਿਆਂ ਤੋਂ ਬਾਰਾਂ ਕੁ ਕਿਲੋਮੀਟਰ ਤੇ ਹੈ ਭਾਜੀ।
ਬੰਗਿਆਂ ਤੋਂ ਬਾਅਦ ਆਪਣਾ ਬਹਿਰਾਮ ਤੇ ਅੱਗੇ।
ਹਾਂਜੀ ਹਾਂਜੀ
ਅੱਛਾ, ਤੇ ਬਾਈ ਬਹਿਰਾਮ ਕੋਲ ਜਾ ਰਹੇ ਇੱਥੇ ਟੋਲ ਪਲਾਜ਼ਾ ਹਨਾ?
ਹਾਂਜੀ ਹਾਂਜੀ।
ਠੀਕ ਆ, ਠੀਕ ਆ ਜੀ। ਤੇ ਬਾਈ ਆਹ ਟਰੈਕਟਰ ਕਿਹੜਾ ਮਾਡਲ ਹੈ ਜੀ?
ਦੋ ਮਾਡਲ ਆ ਭਾਜੀ।
ਦੋ ਹਜ਼ਾਰ ਦੋ।
ਹਾਂਜੀ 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 ਹਾਂਜੀ
ਇਹ ਇਹ ਆਪਣਾ ਨਵਾਂ ਕਢਾਇਆ ਬਾਈ? ਬਾਈ ਦੋ ਹਜ਼ਾਰ ਦੋ ਮਾਡਲ ਆ ਟਰੈਕਟਰ। ਪਹਿਲਾਂ ਮੈਨੂੰ ਐਂ ਲੱਗਿਆ ਵੀ ਟਰੈਕਟਰ ਤਿਆਰ ਹੋਇਆ ਵਾ, ਤੁਸੀਂ ਵੀ ਦੇਖਿਓ ਕੋਈ ਟਰੈਕਟਰ ਰੰਗ, ਪਰ ਟਰੈਕਟਰ ਰੀਜਨਲ ਆ ਸਾਰਾ ਇਹ।
ਹਾਂਜੀ।
ਕਰਨ ਵੀ ਆ ਦਿਖਾ ਬਾਈ, ਦੇਖ ਕਿਵੇਂ ਰੰਗ ਪਿਆ ਐਂਡ ਉਂਡਾਂ ਦਾ, ਸਾਰੇ ਕਾਸੇ ਦਾ ਬਾਈ, ਬਹੁਤ ਸਾਂਭ 'ਚ ਟਰੈਕਟਰ ਰੱਖਿਆ ਵਾ, ਪਾਇਦਾਨਾਂ ਦਾ ਰੰਗ, ਗੇਅਰ ਦਾ, ਹਿੱਸੇ ਦਾ। ਤੇ ਕਿੰਨੀ ਖੇਤੀ ਕਰਦੇ ਬਾਈ ਆਪਣੀ?
ਢਾਈ ਕੁ ਖੇਤਾਂ ਦੀ ਆ ਭਾਜੀ।
ਢਾਈ ਕਿੱਲਿਆਂ ਦੀ।
ਘਰ, ਹਾਂਜੀ ਹਾਂਜੀ, ਘਰ ਦੇ ਹੀ ਆ ਜਿੱਦਾਂ ਮਾੜਾ ਮੋਟਾ ਕਰ ਲਈਦਾ ਉੱਦਾਂ।
ਅੱਛਾ ਠੀਕ ਆ ਬਾਈ, ਬਹੁਤ ਸਾਂਭਿਆ ਹੋਇਆ ਟਰੈਕਟਰ ਬਾਈ, ਲਿਫਟ ਪੰਪ ਵੀ ਹਜੇ ਤੱਕ ਨਾਲ ਦਾ।
ਹਾਂਜੀ
ਰਿੰਮਾਂ ਦਾ ਰੰਗ ਦਿਖਾ ਕਰਨ ਵੀ ਦੇਖੋ ਕਿਵੇਂ ਪਿਆ ਲੈ ਬਾਈ, ਦੇਖ ਇਹਨੂੰ ਕਹਿੰਦੇ ਬਾਈ ਸਾਂਭ ਚੀਜ਼ ਦੀ ਰੱਖਣੀ। ਇਹ ਅੰਦਰ ਹੀ ਖੜਾਉਂਦੇ ਹੋਣੇ ਬਾਈ ਟਰੈਕਟਰ 'ਤੇ ਕੰਮ ਕਰਕੇ।
ਹਾਂ, ਸ਼ੈਡ ਥੱਲੇ ਖੜਦਾ।
ਅੱਛਾ ਠੀਕ ਆ, ਮਗਰਾੜ ਵੀ ਨਾਲ ਦੇ ਟਰੈਕਟਰ ਦੇ ਬਾਈ।
ਹਾਂਜੀ
ਲੈ। ਤੇ ਬਾਕੀ ਬਾਈ ਬਾਈ ਨਾਲ ਲੱਤਾ ਰੋਟਾਵੇਟਰ।
ਹਾਂਜੀ
ਤੇ ਬਾਕੀ ਬਾਈ ਦੇਖ ਲਿਆ ਸੀਗਾ, ਚਲਾ ਚਲੂਗਾ ਤੁਸੀਂ?
ਹਾਂਜੀ, ਹੁਣ ਚਲਾ ਕੇ ਦੇਖ ਲੈ ਭਾਜੀ।
ਅੱਛਾ ਠੀਕ ਆ ਜੀ। ਥੋੜੀ ਸ਼ਾਫਟ ਦਾ ਦਿੱਕਤ ਸੀਗੀ, ਸ਼ਾਫਟ ਬਾਈ ਦਿੱਤੀ ਆ ਬਾਈ ਇਹਨਾਂ ਨੂੰ ਚੇਂਜ ਕਰਾ ਕੇ, ਕਿਉਂਕਿ ਪਹਿਲੀ ਸ਼ਾਫਟ ਬਾਈ ਇਹਨਾਂ ਦੀ ਖੋ ਗਈ ਸੀ।
ਹਾਂਜੀ,
ਤੇ ਠੀਕ ਆ ਵੀਰੇ, ਧੰਨਵਾਦ ਤੁਹਾਡਾ ਯਾਰ, ਤੁਸੀਂ ਇੰਨੀ ਦੂਰੋਂ ਆਏ ਸਾਡੇ ਕੋਲ।
ਠੀਕ ਹੈ ਭਾਜੀ।
ਠੀਕ ਆ ਜੀ, ਤੇ ਠੀਕ ਆ ਵੀਰੇ, ਦੋ ਬਾਈ ਇਹਨਾਂ ਨੂੰ ਆਗਿਆ, ਬਾਈ ਇਹਨਾਂ ਨੇ ਦੂਰ ਜਾਣਾ ਬਾਈ, ਸਵੇਰ ਦੇ ਤੁਰੇ ਹੋਏ ਆ ਘਰੋਂ ਬਾਈ ਨੇ।
ਨਾ ਵਧੀਆ। ਹਾਂਜੀ।
ਤੇ ਕਹਿੰਦੇ ਵੀ ਬਾਈ ਮੈਨੂੰ ਟਰੈਕਟਰ ਬਹੁਤ ਪਸੰਦ ਹੈ ਬਾਈ ਨੇ, ਤੇ ਬਾਈ ਨੇ ਹੁਣ ਕਹਦੇ ਵੀ ਅਸੀਂ ਵੇਚਣਾ, ਹੁਣੀ ਸੌਦਾ ਕਰ ਲੂੰਗਾ ਟਰੈਕਟਰ ਦਾ ਨਾਲ ਦੀ ਨਾਲ। ਬਾਈ ਦੇਣਾ ਤਾਂ ਨਹੀਂ?
ਨਹੀਂ ਨਹੀਂ ਭਾਜੀ।
ਠੀਕ ਆ, ਬਾਈ ਕਹਿੰਦਾ ਦੇਣਾ ਨਹੀਂ ਹੈਗਾ ਬਾਈ, ਘਰ ਦਾ ਰੱਖਿਆ ਹੋਇਆ ਟਰੈਕਟਰ ਆ। ਬਾਈ ਟਾਇਰਾਂ ਕਰਕੇ ਟਰੈਕਟਰ ਭਾਰਾ ਤਾਂ ਨਹੀਂ ਮੁੜਦਾ?
ਨਹੀਂ ਨਹੀਂ ਭਾਜੀ।
ਅੱਛਾ, ਕੋਈ ਦਿੱਕਤ ਨਹੀਂ ਹੈਗੀ ਹੈ?
ਨਹੀਂ ਨਹੀਂ।
ਅੱਛਾ ਹਾਂ ਠੀਕ ਆ ਬਾਈ, ਬਹੁਤ ਵਧੀਆ ਯਾਰ।
ਤੇ ਲੋ ਜੀ ਮਿੱਤਰੋ, ਅੱਜ ਆਪਾਂ ਨੇ ਸਕਾਟ ਦਾ ਵੀ ਕਰਤਾ ਸੌਦਾ ਨਾਲ ਦੀ ਨਾਲੇ, ਬੈਕ ਟੂ ਬੈਕ ਦੋ ਸੌਦੇ ਹੋਏ ਅੱਜ। ਹੋਰ ਕਰਨ ਵੀ ਵੀਰੇ ਠੀਕ ਆ, ਸਕਾਟ ਦੇਤਾ ਫਿਰ ਅੱਜ, ਠੀਕ ਆ।
ਹੋਰ ਦੇਤਾ ਹੀ ਦੇਤਾ।
ਇਹ ਸਕਾਟ ਆਪਣਾ ਜੀ ਤਿੰਨ ਸੌ ਪੈਂਤੀ D I D I engine ਵਾਲਾ ਟਰੈਕਟਰ ਹੈ ਜੀ ਇਹ, ਇਕਾਨਵੇਂ ਮਾਡਲ ਆ, ਰੋਪੜ ਦਾ ਨੰਬਰ ਆ। ਕੰਨ ਵੀਰ ਮਾੜੀ ਮਾਰਤਾ ਇਸ ਟਰੈਕਟਰ ਦੀ ਬਾਈ, ਟਰੈਕਟਰ ਬਹੁਤ ਸੋਹਣਾ ਇਹ, ਚਲਾਈ ਚੁਲਾਈ ਬਹੁਤ ਵਧੀਆ ਦੀ ਟਰੈਕਟਰ ਦੀ। ਅਸੀਂ ਨਵੇਂ ਦੇ ਵਿੱਚ ਕੱਟਿਆ ਸੀਗਾ ਟਰੈਕਟਰ ਇਹ, ਠੀਕ ਆ ਜੀ। ਲੈ ਬਾਈ, ਤੇ ਅੱਜ ਇਹ ਟਰੈਕਟਰ ਬਾਈ ਮੇਰੇ ਗੁਆਂਢੀ ਪਿੰਡੇ ਭੈਣੀ ਪਿੰਡ ਚੱਲਿਆ ਜੀ। ਟਰੈਕਟਰ ਮੈਂ ਘਰ ਨੂੰ ਲੈਣਾ, ਬਾਈ ਨੇ ਸੌਦਾ ਕਰਕੇ ਟਰੈਕਟਰ ਦਾ ਜਾ ਕੇ ਫੀਡ ਦਾ ਟੋਟਾ ਗੇਰ ਦੇਣਾ ਨਾਲੇ। ਓਕੇ ਆ ਟਰੈਕਟਰ ਦਾ ਬਾਈ ਪ੍ਰੈਸ਼ਰ ਪ੍ਰੂਸ਼ਰ ਦਿਖਾਉਣੇ ਤੁਹਾਨੂੰ, ਬਹੁਤ ਵਧੀਆ ਪਿਆ ਦੇਖੋ, ਐਲ ਪ੍ਰੈਸ਼ਰ ਗਰਮ ਵਾਲਾ ਸਾਰੇ ਮੀਟਰ ਚੱਲਦੇ ਟਰੈਕਟਰ। ਸਭ ਤੋਂ ਬੜੀ ਗੱਲ ਟਰੈਕਟਰ ਬਾਈ ਕਿਤੋਂ ਵੀ ਲੀਕ ਨਹੀਂ ਹੈਗਾ, ਜਮਾ ਸੁੱਕਾ ਟਰੈਕਟਰ, ਇੰਜਣ ਉਂਜਣ ਦਾ ਦੇਖੋ। ਕਰਨ ਵੀ ਤਾਂ ਕਹਿੰਦਾ ਲੀਕ ਸਲਾਬ ਨਹੀਂ ਹੈਗਾ ਟਰੈਕਟਰ ਹਨਾ, ਸੁੱਕਾ ਜਮਾ ਹੀ ਐਨ ਅਖਰੋਟ ਵਰਗਾ, ਅਖਰੋਟ ਵਰਗਾ।
ਪੱਕਾ ਪਿਆ ਰੋਡ ਵਰਗਾ।
ਹਾਏ ਹਾਏ, ਰੰਗ ਰੰਗ ਵੀ ਬਾਈ ਰੀਜਨਲ, ਬਿਲਕੁਲ ਜਾਇਜ਼ ਮੁੱਲ ਦਾ ਟਰੈਕਟਰ ਦਿੱਤਾ ਆਪਾਂ ਨੇ ਬਾਈ, ਅੱਸੀ ਹਜ਼ਾਰ ਦਾ, ਅੱਸੀ ਬਿਆਸੀ ਹਜ਼ਾਰ ਦਾ ਟਰੈਕਟਰ। ਕੰਡੀਸ਼ਨ ਚੈੱਕ ਕਰੋ ਟਰੈਕਟਰ ਦੀ, ਮੰਗਰਾੜ ਕਿਤੋਂ ਗਲੇ ਵੀ ਨਹੀਂ ਹੈਗੇ। ਕਹਿੰਦੇ ਆਪਾਂ ਫੀਡ ਵੀ ਲੈ ਲਈ ਅੱਜ ਵੀਹ ਕਿਲੋ ਇਕੱਠੀ ਹੋ,
ਵੀਰ ਤਾਂ ਮੈਂ ਦੇਖੀ ਨਹੀਂ ਸੀ, ਮੈਂ ਟਰੈਕਟਰ ਲੈ ਕੇ ਚਲੇ ਗਿਆ।
ਵੀਹ ਕਿਲੋ ਇਕੱਠੀ ਹੋ ਲੈ ਲਈ ਅੱਜ। ਹੁਣ ਦੋ ਹੁਣ ਦੋ ਮਹੀਨੇ ਦੀ ਮੌਜ ਆ।
ਦੋ ਕੁੱਤੇ ਹੈ ਨਾ ਵੀ ਤੇਰੇ ਕੋਲ?
ਦੋ ਕੁੱਤੇ ਆ, ਰੋਟੀ ਘਰ ਦੇ ਪਾਉਂਦੇ ਨਹੀਂ ਬਾਈ, ਤੇ ਫੀਡ ਬਾਰੇ ਚੱਲਦਾ ਕੰਮ। ਹਾਂ ਰੋਟੀ ਪਾਉਂਦੇ ਨਹੀਂ ਕਿ ਇੱਕ ਦੋ ਰੋਟੀਆਂ ਪਾ ਦੇਣ ਵਿੱਚ ਫੀਡ ਪਾ ਕੇ ਵਧੀਆ ਖਾ ਲੈਂਦੇ, ਰੱਜ ਜਾਂਦੇ ਆ।
ਖਾਂਦੇ ਹੋ ਨਹੀਂ? ਖਾਂਦੇ ਵੀ ਨਹੀਂ ਹੈ ਨਾ।
ਫੀਡ ਖਾਂਦੇ ਨਹੀਂ?
ਰੋਟੀ ਰੋਟੀ
ਹਾਂ ਸਹੀ ਗੱਲ ਆ ਬਾਈ, ਨਖਰੇ ਬਹੁਤ ਹੋ ਗਏ ਕੁੱਤਿਆਂ ਦੇ ਅੱਜ ਕੱਲ੍ਹ। ਤੇ ਬਾਕੀ ਬਾਈ ਜੀ ਟਰੈਕਟਰ ਆਪਾਂ ਲੈਣਾ ਆਪਣੇ ਪਿੰਡ, ਇਹ ਕੱਲ੍ਹ ਨੂੰ ਦੇ ਦੇਣੀ ਆਪਾਂ ਇਹਦੀ ਡਿਲੀਵਰੀ ਟਰੈਕਟਰ ਦੀ, ਠੀਕ ਹੈ ਜੀ। ਵੈਸੇ ਨਾ ਮੇਰਾ ਮਨ ਤਾਂ ਵੀ ਟਰੈਕਟਰ ਮੈਂ ਰੱਖਾਂ ਘਰਾਂ ਇਹ, ਪਰ ਚਲੋ ਹੁਣ ਵੀ ਆਪਣੇ ਪਿੰਡੇ ਚੱਲਿਆ ਟਰੈਕਟਰ ਇਹ।
ਹੋਰ।
ਮੈਨੂੰ ਮੈਨੂੰ ਇਹਦੀ ਟਰੈਕਟਰ ਦੀ ਗੱਲ ਵੀ ਬਾਈ ਚਲਾਈ ਬਹੁਤ ਪਸੰਦ ਸੀ, ਹੈਂ ਚਲਾਈ ਪੂਰੀ ਇੱਕ ਨੰਬਰ ਹੈ ਇਹਦੇ ਟਰੈਕਟਰ ਦਾ, ਕੋਈ ਕੰਮ ਨਹੀਂ ਹੋਣਾ ਬਾਈ। ਬੰਦੇ ਨੂੰ ਗਾਰੰਟੀ ਨਾਲ ਦਿੱਤਾ ਬਾਈ ਆਪਣੇ ਪਿੰਡ ਦੇ ਬੰਦੇ ਨੂੰ ਬਈ ਬਾਈ ਅੱਖਾਂ ਬੰਦ ਕਰਕੇ ਚਲਾ ਟਰੈਕਟਰ। ਤੇ ਬਾਕੀ ਟਰੈਕਟਰ ਲਾ ਤੇ ਸਾਡੇ ਸਾਰੇ ਵੀਰਾਂ ਨੇ ਅੰਦਰ ਬਾਈ, ਠੀਕ ਹੈ ਜੀ। ਤੇ ਕਿਸੇ ਵੀ ਵੀਰ ਨੇ ਰੋਟਾਵੇਟਰ ਲੈਣਾ ਹੁੰਦਾ ਗੁਰਬਾਜ ਦਾ ਤਾਂ ਆਪਣੇ ਨਾਲ ਜ਼ਰੂਰ ਸੰਪਰਕ ਕਰਿਆ ਕਰੋ ਜੀ, ਬਿਲਕੁਲ ਜਾਇਜ਼ ਰੇਟ ਤੇ ਦਵਾਂਗੇ ਆਪਾਂ ਤੁਹਾਨੂੰ। ਤੇ ਬਾਕੀ ਠੀਕ ਹੈ ਜੀ, ਅੱਜ ਦੇ ਬਲੌਗ ਵਿੱਚ ਇੰਨਾ ਹੀ ਜੀ। ਵੀਡੀਓ ਚੰਗੀ ਲੱਗੀ ਤਾਂ ਲਾਈਕ ਜ਼ਰੂਰ ਕਰਿਓ ਤੇ ਕਮੈਂਟ ਜ਼ਰੂਰ ਕਰਕੇ ਦੱਸਿਆ ਕਰੋ ਬਾਈ ਵੀਡੀਓ ਕਿੱਦਾਂ ਲੱਗੀ ਤੁਹਾਨੂੰ। ਤੇ ਮਿਲਦੇ ਹਾਂ ਕਿਸੇ ਹੋਰ ਨਵੇਂ ਬਲੌਗ ਦੇ ਵਿੱਚ। ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।